ਸਫਾਈ ਦੇਖੋ ਬਾਈ ਕਿੰਨੀ ਵਧੀਆ। ਤੇ ਟਰੈਕਟਰ ਵੀ ਪੂਰਾ ਸਾਹਣ ਹੈਗਾ, ਸਫਾਈ ਦਾ ਆਉਣ ਹੀ ਆ ਕਿ ਪੁਰਾਣਾ ਖੁੰਡ ਆ ਇਹ। ਬਾਈ ਨੇ ਮਤਲਬ ਰੱਖਿਆ ਵਾ, ਕਿਰਾਇਆ ਵੀ ਲਾਉਂਦਾ ਤੇ ਬਾਈ ਖੇਤੀਬਾੜੀ ਵੀ ਕਰਦਾ ਗਾ। ਤੇ ਤੁਹਾਨੂੰ ਪਤਾ ਹੀ ਵੀ ਆਹ ਦਿਨਾਂ 'ਚ ਆਪਾਂ ਸਾਰੇ ਜਾਣੇ ਸੰਦ ਧੋ ਕੇ ਖੜਾ ਦਿੰਦੇ ਹਾਂ, ਕੱਦੂ ਕੁੱਦੂ ਕਰਕੇ ਧੋ ਕੇ ਖੜਾ ਦਿੰਦੇ ਹਾਂ। ਤੇ ਆਪਾਂ ਕਹਿੰਦੇ ਹਾਂ ਵੀ ਚੱਲ ਵੀ ਬਾਈ ਦਾ ਕਿਰਾਇਆ ਹੈਗਾ, ਕਿਰਾਏ ਦਾ ਆਪਾਂ ਉਹ ਤੋਂ ਬਜਾ ਲੈਂਦੇ ਹਾਂ, ਕੋਈ ਨਹੀਂ। ਤੇ ਦੇਖਿਆ ਤੇ ਬਾਈ ਦੀ ਸਫਾਈ ਬਹੁਤ ਜ਼ਿਆਦਾ ਸੀਗੀ। ਤੇ ਇਹ ਰੂਟਾਵੇਟਰ ਨਹੀਂ ਹੈਗਾ, ਇਹ ਸੁਪਰ ਸੀਡਰ ਆ ਇਹ। ਤੇ ਬਾਕੀ ਆਪਾਂ ਇਹ ਨਾਲ ਗੱਲ ਕਰਦੇ ਹਾਂ ਬਾਈ ਨਾਲ ਵੀ ਕੀ ਹਿਸਾਬ ਕਿਤਾਬ ਇਹਦਾ, ਵੀ ਇੰਨੀ ਸਫਾਈ ਦਾ ਕੋਈ ਤਕਨੀਕ ਦਾ ਫਰਕ ਆ ਜਾਂ ਟਰੈਕਟਰ ਤਕੜਾ ਕਰਕੇ ਤਾਂ ਕਰਕੇ ਆ? ਵੀ ਟਰੈਕਟਰ ਦਾ ਫਰਕ ਪੈਂਦਾ ਜਾਂ ਸੁਪਰ ਸੀਡਰ ਦਾ ਫਰਕ ਪੈਂਦਾ?
ਇਹ ਟਰੈਕਟਰ ਦੇ ਸਿਰ ਤੇ ਵੀ, ਬਾਕੀ ਬਈ ਟਰੈਕਟਰ ਵੱਡਾ ਗਾ ਤੇ ਲੋਡ ਲਾਡ ਨਹੀਂ ਮੰਨਦਾ ਗਾ, ਇੰਜਨ ਤਕੜਾ ਗਾ ਤੇ ਵਧੀਆ ਸਫਾਈ ਲਿਆਉਂਦਾ।
ਬਾਕੀ ਆਹ ਤੇਰਾ ਸੰਦ ਵੀ ਮਤਲਬ ਮਗਲਾ ਨਵਾਂ ਲੱਗਦਾ ਹਨਾ?
ਬਾਕੀ ਹਾਂਜੀ, ਨਾਲੇ ਇਹ ਸੁਪਰ ਸੀਡਰ ਤੇ ਰੋਟਾਵੇਟਰ ਦਾ ਕੰਮ ਦਿੰਦਾ।
ਇਹ ਸੁਪਰ ਸੀਡਰ ਆ ਇਹ।
ਹਾਂ, ਸੁਪਰ ਸੀਡਰ ਆ ਤੇ ਬਾਕੀ ਇਹ ਨਵਾਂ ਗਾ, ਨਵਾਂ ਕਰਕੇ ਤੇ ਸਫਾਈ ਵਧੀਆ। ਇੱਕ ਇਹਦੇ ਮਗਰ ਰੂਲਾ ਲੱਗਿਆ ਵਾ, ਰੂਲੇ ਦਾ ਕਰਕੇ ਸਫਾਈ ਵਧੀਆ ਹੁੰਦੀ ਆ।
ਆਹ ਲੱਗ ਹਨਾ, ਤਾਂ ਹੀ ਆ ਵਧੀਆ ਹਨਾ।
ਹਾਂਜੀ, ਜਿਵੇਂ ਆਮ ਰੋਟਾਵੇਟਰਾਂ ਦੇ ਮਗਰ ਫੱਟਾ ਲੱਗਿਆ ਹੁੰਦਾ, ਫੱਟੇ ਨਾਲ ਥੋੜੀ ਦਾਬ ਘੱਟ ਆਉਂਦੀ ਆ, ਉਹਦੇ ਨਾਲ ਚਰੀ ਜਾਂ ਮੱਕ ਬੀਜ ਜਾਂ ਬਾਜਰਾ ਜੋ ਬੀਜ ਤਾਂ ਦੂਜੇ ਤੀਜੇ ਦਿਨ ਧੁੱਪ ਬਾਹਲੀ ਲੱਗ ਜਾਂਦੀ ਆ, ਸਾਉਣ ਭਾਦੋ ਜਦੋਂ ਧੁੱਪਾਂ ਪੈਂਦੀਆਂ ਤੇ ਉਹ ਹਰਾ ਘੱਟ ਹੁੰਦਾ, ਚਰੀ ਬਾਜਰਾ ਮੱਕ ਹਵਾ ਪੈ ਜਾਂਦੀ, ਧੁੱਪ ਪੈ ਜਾਂਦੀ ਆ।
ਹਾਂ, ਘੱਟ ਹੋਰ ਸਪਰਿੰਗਾਂ ਹੁੰਦਾ, ਸਪਰਿੰਗਾਂ ਦਾ ਹੀ ਚੱਕਰ ਪੈ ਜਾਂਦਾ ਹਨਾ।
ਹਾਂਜੀ, ਉਹ ਹਾਂਜੀ, ਉਹ ਹਵਾ ਪੈ ਜਾਂਦੀ ਆ, ਘੱਟ ਹਰਾ ਹੁੰਦਾ। ਇਹ ਰੂਲਾ ਮਗਰ ਦਾਬ ਦੇ ਦਿੰਦਾ, ਇਹਦੇ ਨਾਲ ਸੁਹਾਗੇ ਦਾ ਕੰਮ ਕਰ ਜਾਂਦਾ ਰੋਟਾਵੇਟਰ ਮਗਰ ਮਗਰ ਸੁਹਾਗਾ ਮਾਰਤਾ ਮਗਰ ਆਪਾਂ।
ਵਿੱਚ ਐਨ ਹਵਾ ਪੈਣ ਨੂੰ ਥਾਂ ਬਣਦਾ ਹਨਾ ਇਹ।
ਹਾਂ, ਤੇ ਇਹ ਦਾਬ ਦੇ ਦਿੰਦਾ, ਹਵਾ ਧੁੱਪ ਨਹੀਂ ਪੈਂਦੀ ਗੀ ਤੇ ਚਰੀ ਬਾਜਰਾ ਤੇ ਮੱਕ ਕੋਈ ਬੀਜੇ ਦਾਣਾ ਦਾਣਾ ਹਰਾ ਹੁੰਦਾ, ਕੱਲਾ ਕੱਲਾ ਵਧੀਆ ਹਰਾ ਹੁੰਦਾ।
ਤੇ ਬਈ ਟਰੈਕਟਰ ਬਾਰੇ ਵੀ ਜਾਣਕਾਰੀ ਦਿਓ ਮਾੜੀ ਸਾਨੂੰ ਇਹ।
ਇਹ ਟਰੈਕਟਰ ਆਪਣਾ ਬਾਈ 1996 ਮਾਡਲ ਆ ਤੇ ਨਵਾਂ ਕਢਾਇਆ ਸੀ ਅਸੀਂ ਆਪ ਖੁਦ।
ਦੋ ਕਦੋਂ ਤੁਸੀਂ ਆਪ ਨਵਾਂ ਕਢਾਇਆ ਸੀ
ਹਾਂਜੀ, ਨਵਾਂ ਕਢਾਇਆ ਸੀਗਾ 2,84,000 ਦਾ, ਬਰਨਾਲੇ ਦੀ ਏਜੰਸੀ ਧਨੌਲਾ ਰੋਡ ਤੇ।
ਮੈਂ ਹਿਸਾਬ ਨਾਲ ਵੀ ਹੁਣ ਇਹ ਉਨੇ ਦੇ ਹੋਊਗਾ, ਹੁਣ ਵੀ ਉਹ ਤੋਂ ਮਹਿੰਗਾ ਹੀ ਹੋਊ।
ਹਾਂਜੀ ਹਾਂਜੀ, ਹੁਣ ਜੇ ਵੇਚਣਾ ਗਾ 30 ਸਾਲ, 28 30 ਸਾਲ ਹੋ ਗਏ ਟਰੈਕਟਰ ਨੂੰ ਨਵਾਂ ਕਢਾਏ ਨੂੰ, ਤੇ 3.5 ਲੱਖ ਦਾ ਹੁਣ ਵਿਕਣਾ ਇਹ ਟਰੈਕਟਰ ਜਿਹੜੇ ਹਿਸਾਬ ਨਾਲ।
ਲੱਗ ਜਾਣਾ ਬਾਈ। ਬਾਕੀ ਮੈਨੂੰ ਲੱਗਦਾ ਵੀ ਕੋਈ ਕੰਮ ਕੁਮ ਕਿਰਾਇਆ ਲੱਗਦਾ ਵਧੀਆ ਦਾ ਹਨਾ।
ਹਾਂਜੀ, ਇਹਦਾ ਕੰਮ ਵੀ ਸਾਰਾ ਕਰਾ ਕੇ ਰੱਖੀਦਾ, ਇੰਜਨ ਵੀ ਵੱਡਾ ਕਰਾਇਆ ਵਾ, 80 ਹਾਰਸ ਪਾਵਰ ਇੰਜਨ ਆ ਤੇ ਨਵੇਂ ਆਉਂਦੇ ਆ 80 ਪਾਵਰ ਦੇ, ਉਹ ਕਰਵਾਇਆ ਵਾ ਇੰਜਨ।
ਬਾਈ ਟੌਰ ਟੂਰ ਦੀ ਨਹੀਂ ਉਵੇਂ ਕਰੀ ਆ, ਜਿਵੇਂ ਡੈਕ ਡੁੱਕ ਵੱਡਾ ਲਾ ਕੇ ਸੂਮ ਤੇ ਰੰਗ ਰੂੰਗ ਜਿਹਾ ਕਰ ਲੈਂਦੇ ਅੱਜ ਕੱਲ੍ਹ।
ਇਹ ਹਾਂਜੀ, ਇਹ ਆਪਣਾ ਲੋਕਾਂ ਵਾਂਗੂ ਨੀ ਬਸ ਡੈਕ ਵੱਡਾ ਲਾ ਲਿਆ, ਰੰਗ ਕਰਵਾ ਲਿਆ, ਬੰਪਰ ਵਧੀਆ ਲਾ ਲਿਆ, ਉਹ ਚੀਜ਼ਾਂ ਨੇ ਕੰਮ ਨਹੀਂ ਦੇਣਾ ਗਾ।
ਹਾਂ
ਨਾ ਬੰਪਰ ਨੇ, ਨਾ ਰੰਗ ਨੇ ਕੰਮ ਦੇਣਾ, ਨਾ ਡੈਕ ਨੇ 30 40 ਹਜ਼ਾਰ ਦਾ ਲਾ ਲਓ ਤੇ ਉਹਨਾਂ ਨੇ ਕੰਮ ਨਹੀਂ ਦੇਣਾ। ਕੰਮ ਤਾਂ ਟਰੈਕਟਰ ਦੇ ਵਿੱਚੋਂ ਕੰਮ ਕਰਾਇਆ ਹੋਵੇ, ਸਾਰਾ ਟਰੈਕਟਰ ਓਕੇ ਹੋਵੇ ਟਾਇਰਾਂ ਵੱਲੋਂ, ਹਾਂ, ਇੰਜਨ ਦਾ ਕੰਮ ਸਹੀ ਹੋਵੇ, ਹਾਂਜੀ, ਤੇ ਸਾਰਾ ਕੰਮ ਓਕੇ ਹੋਵੇ, ਵਾਹਣ ਚ ਆਇਆ ਵੀ ਜਦੋਂ ਮਰਜ਼ੀ ਖੜੇ ਨਾ ਕਿਤੇ ਨੁਕਸ ਪਵੇ ਵਿੱਚੋਂ ਕੰਮ।
ਇੰਜਨ ਹੋਣਾ ਚਾਹੀਦਾ ਸਾਰਾ ਕੰਮ ਟਾਈਮ ਟੂ ਟਾਈਮ ਮਤਲਬ ਵਧੀਆ। ਹੁਣ ਵੀ ਜੇ ਤੁਸੀਂ ਕਿਰਾਇਆ ਲਾਉਣਾ, ਕਿਰਾਏ ਵਾਲੇ ਨੂੰ ਤਾਂ ਫਿਰ ਟਰੈਕਟਰ ਦੇ ਇੰਜਣ ਤੇ ਹੋਰ ਚੀਜ਼ ਤੇ ਜ਼ਿਆਦਾ ਧਿਆਨ ਦੇਣਾ ਪੈਂਦਾ।
ਹਾਂ, ਕਿਰਾਏ ਨੂੰ ਤਾਂ ਵਿੱਚ ਅੰਦਰ ਟਰੈਕਟਰ ਦੇ ਵਿੱਚੋਂ ਕੰਮ ਸਹੀ ਕਰਾਇਆ ਹੋਵੇ, ਉਹ ਵਧੀਆ ਰਹਿੰਦਾ ਗਾ। ਐਂ ਸਜਾਉਣ ਨਾਲ, ਰੰਗ ਕਰਾਉਣ ਨਾਲ, ਡੈਕ ਨਾਲ, ਬੰਪਰਾਂ ਨੇ ਕੁਛ ਨਹੀਂ ਦੇਣਾ ਗਾ।
ਸਹੀ ਹੈ,
ਅੰਦਰੋਂ ਕੰਮ ਹੋਇਆ ਹੋਣਾ ਚਾਹੀਦਾ ਜਿਹਨੇ ਕਿਰਾਇਆ ਕਰਨਾ ਉਹਦੇ ਵਾਸਤੇ ਤਾਂ ਇਹ ਸਹੀ ਆ।
ਠੀਕ ਹੈ।
ਜੋ ਟਰੈਕਟਰ ਉੱਥੇ ਖੜ ਗਿਆ ਰਾਹ 'ਚ, ਉੱਥੇ ਖੜ ਗਿਆ, ਸੈਲਫ ਨਾ ਚੱਕੀ, ਤੇ ਉਹਦਾ ਫਾਇਦਾ ਕੀ? ਰੰਗ ਨੇ ਕੀ ਦੇਣਾ ਆਪਾਂ ਨੂੰ, ਡੈਕ ਨੇ।
ਰੰਗ ਨੇ ਬਾਕੀ ਰੰਗ ਤਾਂ ਊਂ ਬਾਈ ਊਂ ਵਧੀਆ ਪਿਆ ਮੇਰੇ ਹਿਸਾਬ
ਹਾਂਜੀ ਹਾਂ, ਰੰਗ ਵਧੀਆ ਪਿਆ। ਹਾਂਜੀ,
ਆਪਣੇ ਪਿੰਡ ਤਖਤੂਪੁਰੇ ਤੇ ਇੱਥੇ ਇੱਥੇ ਕਿਰਾਇਆ ਲਾਉਂਦੇ ਆ ਜਾਂ ਬਾਹਰ ਅੰਦਰ ਵੀ ਜਾ ਵੜਦੇ ਆ?
ਆਪਣਾ ਬਾਈ ਜੇ ਹੋਵੇ ਅੱਧਾ ਕਿੱਲਾ ਕਿੱਲਾ ਕੋਈ ਮੱਕੀ ਵਾਲਾ ਵਾਹਣ ਵਾਹੁਣਾ, ਜ਼ਿਆਦਾ ਵਾਹਣ ਹੋਵੇ ਫਿਰ ਆਸੇ ਪਾਸੇ ਲਾਂਭ ਪਿੰਡ ਵੀ ਜਾ ਵੜੀਦਾ।
ਕੱਦੂ ਵਾਲਾ ਜੀ।
ਹਾਂਜੀ, ਮੱਕੀ ਵਾਲਾ ਕੱਦੂ ਕਰਾਉਣਾ ਜਿਵੇਂ ਵੱਧ ਵਾਹਣ ਹੈਗਾ, ਜਿਵੇਂ ਹੁਣ ਪੱਠੇ ਬੀਜਣੇ ਆ ਪੱਠਿਆਂ ਤੇ ਕਨਾਲ ਖੰਡ ਦੀ ਖਾਤਰ ਉਹਦਾ ਫਿਰ ਪਿੰਡ ਪਿੰਡ ਦਾ ਤਖਤੂਪੁਰੇ ਦਾ ਹੀ ਕੰਮ ਆ, ਕਨਾਲ ਦਾ।
ਤੇ ਕੀ ਚਾਰਜ ਕਰਦੇ ਆ ਬਾਈ ਤੁਸੀਂ ਕਿਰਾਇਆ?
ਤੇ ਇਹ ਆਪਣਾ ਪੱਠੇ ਬੀਜਣੇ ਦਾ ਇੱਕ ਕਨਾਲ ਦਾ 500 ਰੁਪਈਆ ਤੇ ਦੂਰ ਲਾਉਣੀ ਆ ਤਾਂ 750 ਰੁਪਈਆ ਕਨਾਲ ਦਾ।
ਤੇ ਕਿੱਲੇ ਦਾ ਕੀ ਰੇਟ ਆ?
ਹਾਂਜੀ, ਜੇ ਆਪਾਂ ਮੱਕੀ ਵਾਲਾ ਵਾਹਣ ਆ, ਚਾਰ ਪਾਇਆ ਵਾ ਵਾਹੁਣਾ ਗਾ ਰੋਟਾਵੇਟਰ ਨਾਲ, ਕਿੱਲੇ ਦਾ ਕਿਰਾਇਆ ਹੈਗਾ 1800 ਰੁਪਈਆ। ਤੇ ਕੱਦੂ ਕਰਵਾਉਣਾ ਗਾ ਤੇ ਕੱਦੂ ਦਾ ਹੈਗਾ 1500 ਰੁਪਈਆ ਕਿੱਲੇ ਦਾ ਕਿਰਾਇਆ। ਹਾਂਜੀ, ਜੇ ਹਲਾਂ ਨਾਲ ਵਹਾਈ ਕਰਾਉਣੀ ਆ ਵਾਹਣ ਦੀ ਕਿਸੇ ਦੇ ਵੀ 800 ਰੁਪਈਆ ਕਿੱਲੇ ਦਾ ਕਿਰਾਇਆ। ਹਾਂਜੀ।
ਠੀਕ ਆ, ਧੰਨਵਾਦ ਵੀਰੇ।
ਠੀਕ ਆ ਜੀ ਬਾਈ।